ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੀਵਨ ਵਿੱਚ ਪ੍ਰਾਰਥਨਾ ਅਤੇ ਧਿਆਨ ਦੋਨਾਂ ਦਾ ਹੋਣਾ ਜ਼ਰੂਰੀ ਹੈ। ਪ੍ਰਾਰਥਨਾ ਵਿੱਚ ਭਗਵਾਨ ਤੁਹਾਡੀ ਸੁਣਦੇ ਹਨ ਅਤੇ ਧਿਆਨ ਵਿੱਚ ਤੁਸੀਂ ਭਗਵਾਨ ਦੀ ਸੁਣਦੇ ਹੋ। ਇੱਕ ਛੋਟੀ ਜਿਹੀ ਕਹਾਣੀ ਦੋ ਦੋਸਤਾਂ ਦੀ, ਜਿਨ੍ਹਾਂ ਵਿੱਚ ਇੱਕ ਸ਼ਰਤ ਲੱਗੀ ਸੀ ਕਿ ਦੋਨਾਂ ਵਿੱਚੋਂ ਇੱਕ ਦੋਸਤ ਮਕਾਨ ਦੇ ਅੰਦਰ ਬੰਦ ਹੋਵੇਗਾ ਇੱਕ ਸਾਲ ਦੇ ਲਈ। ਅੰਦਰੋਂ ਨਾ ਮੋਬਾਈਲ ਹੋਵੇਗਾ ਤੇ ਨਾ ਹੀ ਟੀਵੀ ਹੋਵੇਗਾ, ਮਨੋਰੰਜਨ ਦਾ ਕੋਈ ਵੀ ਸਾਧਨ ਨਹੀਂ ਹੋਵੇਗਾ, ਸਿਰਫ ਭੋਜਨ ਉਸ ਤੱਕ ਪਹੁੰਚਾ ਦਿੱਤਾ ਜਾਵੇਗਾ ਅਤੇ ਉਸ ਨੂੰ ਉਸੇ ਮਕਾਨ ਦੇ ਅੰਦਰ ਬੰਦ ਰਹਿਣਾ ਹੈ। ਇੱਥੋਂ ਤੱਕ ਕਿ ਛੱਤ 'ਤੇ ਵੀ ਨਹੀਂ ਜਾਣਾ। ਉਸ ਦੋਸਤ ਨੇ ਕਿਹਾ, ਠੀਕ ਹੈ, ਮੈਂ ਤਿਆਰ ਹਾਂ ਸ਼ਰਤ ਨੂੰ ਨਿਭਾਉਣ ਲਈ, ਪਰ ਤੂੰ ਮੈਨੂੰ ਕੀ ਦੇਵੇਂਗਾ? ਦੂਸਰੇ ਦੋਸਤ ਨੇ ਕਿਹਾ, ਮੈਂ ਤੈਨੂੰ 10 ਲੱਖ ਰੁਪਏ ਦੇਵਾਂਗਾ। ਪਰ ਤੂੰ ਸ਼ਰਤ ਨੂੰ ਪੂਰੀ ਤਰ੍ਹਾਂ ਨਿਭਾਉਣਾ ਹੈ। ਜੇ ਤੂੰ ਪੂਰਾ ਨਾ ਕਰ ਸਕਿਆ, ਸ਼ਰਤ ਤੋੜ ਦਿੱਤੀ, ਤਾਂ ਤੂੰ ਅੰਦਰੋਂ ਘੰਟੀ ਵਜਾ ਦੇਣਾ, ਬਾਹਰੋਂ ਅਸੀਂ ਦਰਵਾਜ਼ਾ ਖੋਲ੍ਹ ਦੇਵਾਂਗੇ। ਪਰ ਜੇ ਉਹ ਸ਼ਰਤ ਟੁੱਟ ਗਈ ਤਾਂ ਤੂੰ ਮੈਨੂੰ 10 ਲੱਖ ਰੁਪਏ ਦੇਣੇ ਹੋਣਗੇ। ਸ਼ਰਤ ਲਈ ਉਹ ਦੋਸਤ ਤਿਆਰ ਸੀ। ਸ਼ਰਤ ਦਾ ਦਿਨ ਆ ਗਿਆ। ਸਮਾਂ ਜੋ ਸੀ ਸ਼ੁਰੂ ਹੋ ਗਿਆ। ਉਸਨੇ ਆਪਣੇ ਆਪ ਨੂੰ ਘਰ ਦੇ ਅੰਦਰ ਕੈਦ ਕਰ ਲਿਆ, ਬਾਹਰ ਨਹੀਂ ਨਿਕਲਿਆ। ਨਾ ਉਸ ਕੋਲ ਮੋਬਾਈਲ ਸੀ, ਨਾ ਟੀਵੀ। ਮਨੋਰੰਜਨ ਦਾ ਕੋਈ ਵੀ ਸਾਧਨ ਨਹੀਂ ਸੀ। ਘਰ ਵਿੱਚ ਕੋਈ ਹੋਰ ਵੀ ਨਹੀਂ ਸੀ, ਇਸ ਲਈ ਉਹ ਇਕੱਲਾ ਬੰਦ ਹੋ ਚੁੱਕਿਆ ਸੀ। 10-15 ਦਿਨ ਤਾਂ ਉਸਨੇ ਔਖੇ ਸੌਖੇ ਕੱਢੇ ਤੇ ਫਿਰ ਉਸਦੇ ਅੰਦਰ ਫਰਸਟ੍ਰੇਸ਼ਨ ਵਧਣ ਲੱਗੀ। ਉਹ ਦੀਵਾਰਾਂ 'ਤੇ ਮੁੱਕੇ ਮਾਰਨ ਲੱਗਿਆ, ਜ਼ੋਰ-ਜ਼ੋਰ ਨਾਲ ਚਿੱਲਾਉਣ ਲੱਗਿਆ, ਗਾਲ੍ਹਾਂ ਦੇਣ ਲੱਗਾ, ਫਰਸਟ੍ਰੇਟ ਹੋਣ ਲੱਗਾ। ਉਸਨੂੰ ਲੱਗਿਆ ਕਿ ਮੈਂ ਇਹ ਕੀ ਕਰ ਲਿਆ। ਬਹੁਤ ਵਾਰ ਮਨ ਕਰਦਾ ਸੀ ਕਿ ਜਾ ਕੇ ਉਹ ਘੰਟੀ ਵਜਾ ਦੇਵੇ ਅਤੇ ਇਹ ਸ਼ਰਤ ਖਤਮ ਕਰ ਦੇਵੇ, ਪਰ ਫਿਰ ਉਸਨੂੰ 10 ਲੱਖ ਰੁਪਏ ਵਾਲੀ ਗੱਲ ਯਾਦ ਆ ਜਾਂਦੀ ਸੀ ਕਿ 10 ਲੱਖ ਰੁਪਏ ਮੈਨੂੰ ਦੇਣੇ ਪੈਣਗੇ ਜੇ ਫੋਲੋ ਨਾ ਕੀਤਾ, ਜੇ ਕਰ ਲਿਆ, ਇੱਕ ਸਾਲ ਕੱਢ ਲਿਆ ਤਾਂ ਮੈਨੂੰ ਮਿਲ ਵੀ ਸਕਦੇ ਆ 10 ਲੱਖ। ਇਸ ਲਈ ਉਹ ਚੁੱਪਚਾਪ ਰਹਿ ਜਾਂਦਾ। ਬਹੁਤ ਵਾਰ ਮਨ ਕਰਦਾ ਕਿ ਦਰਵਾਜ਼ਾ ਤੋੜ ਕੇ ਬਾਹਰ ਚਲੇ ਜਾਵਾਂ, ਪਰ ਜਾਂਦਾ ਨਹੀਂ। ਹੌਲੀ-ਹੌਲੀ ਉਸਨੂੰ ਲੱਗਿਆ ਕਿ ਇਸ ਸ਼ਰਤ ਵਿੱਚ ਹੀ ਮੈਨੂੰ ਆਪਣਾ ਸਕੂਨ ਲੱਭਣਾ ਹੋਵੇਗਾ। ਭੋਜਨ ਉਸ ਕੋਲ ਸਮੇਂ ਸਿਰ ਪਹੁੰਚ ਜਾਂਦਾ ਸੀ। ਭੋਜਨ ਕਰਨ ਤੋਂ ਬਾਅਦ ਇੱਕ ਜਗ੍ਹਾ ਕੁਝ ਸਮੇਂ ਲਈ ਉਹ ਬੈਠ ਗਿਆ ਅਤੇ ਜਦੋਂ ਉਸਨੇ ਉੱਥੇ ਬੈਠ ਕੇ ਆਪਣੇ ਇਕੱਲੇਪਣ ਨੂੰ ਮਹਿਸੂਸ ਕੀਤਾ, ਆਪਣੇ ਅੰਦਰ ਦੀ ਸ਼ਾਂਤੀ ਨੂੰ ਮਹਿਸੂਸ ਕੀਤਾ, ਅੱਖਾਂ ਬੰਦ ਕੀਤੀਆਂ ਤੇ ਧਿਆਨ ਕਰਨਾ ਸ਼ੁਰੂ ਕੀਤਾ ਤਾਂ ਉਸਨੂੰ ਜੀਵਨ ਦਾ ਸਾਰ ਸਮਝ ਵਿੱਚ ਆ ਗਿਆ। ਉਸ ਦਿਨ ਉਸਨੂੰ ਅਜਿਹਾ ਲੱਗਿਆ ਕਿ ਇਹ ਸ਼ਰਤ ਠੀਕ ਤਾਂ ਹੈ, ਇਹ ਸ਼ਰਤ ਉਸਨੂੰ ਆਪਣੇ ਅੰਦਰ ਦੇ ਆਪਣੇ ਆਪ ਨਾਲ ਮਿਲਾ ਰਹੀ ਹੈ। ਉਸ ਤੋਂ ਬਾਅਦ ਉਹ ਕਦੇ ਗੁੱਸਾ ਨਹੀਂ ਕਰਦਾ ਸੀ, ਖਿਝਦਾ ਨਹੀਂ ਸੀ, ਦੀਵਾਰਾਂ 'ਤੇ ਮੁੱਕੇ ਨਹੀਂ ਮਾਰਦਾ ਸੀ, ਬਸ ਚੁੱਪਚਾਪ ਬੈਠ ਜਾਂਦਾ ਸੀ। ਜਦੋਂ ਵੀ ਉਸਨੂੰ ਲੱਗਦਾ ਸੀ ਕਿ ਹੁਣ ਮੈਂ ਬੋਰ ਹੋਣ ਲੱਗਾ ਹਾਂ ਤਾਂ ਧਿਆਨ ਵਿੱਚ ਬੈਠ ਜਾਂਦਾ ਸੀ ਅਤੇ ਇੱਕ ਅਸੀਮ ਜਿਹੀ ਸ਼ਾਂਤੀ ਦਾ ਅਨੁਭਵ ਕਰਦਾ ਸੀ।
ਇੱਕ ਸਾਲ ਖਤਮ ਹੋਣ ਲਈ ਆਇਆ ਸੀ, ਸਿਰਫ ਕੁਝ ਦਿਨ ਬਚੇ ਸਨ ਅਤੇ ਉਹ ਜੋ ਦੋਸਤ ਸੀ, ਜਿਸ ਨੂੰ ਲੱਗਦਾ ਸੀ ਕਿ ਮੇਰੇ ਦੋਸਤ ਨੇ ਤਾਂ ਸ਼ਰਤ ਪੂਰੀ ਕਰ ਦਿੱਤੀ, ਹੁਣ ਉਸ ਨੂੰ 10 ਲੱਖ ਰੁਪਏ ਦੇਣੇ ਪੈਣਗੇ। ਉਹ ਦਿਵਾਲੀਆ ਹੋਣ ਲੱਗਾ ਸੀ, ਉਸ ਦੇ ਕੋਲ ਪੈਸੇ ਖਤਮ ਹੋ ਗਏ ਸਨ, ਉਸ ਦਾ ਕੰਮ ਡੁੱਬ ਗਿਆ ਸੀ। ਹੁਣ ਉਸ ਨੂੰ ਸਮਝ ਨਹੀਂ ਲੱਗ ਰਹੀ ਸੀ ਕਿ 10 ਲੱਖ ਰੁਪਏ ਕਿੱਥੋਂ ਲਿਆ ਕੇ ਦੇਵਾਂਗਾ। ਤਾਂ ਉਸਨੇ ਇੱਕ ਪਲਾਨ ਬਣਾਇਆ। ਉਹ ਆਪਣੇ ਨਾਲ ਗੰਨ ਲੈ ਕੇ ਉਸ ਘਰ ਵਿੱਚ ਗਿਆ ਕਿ ਦੋਸਤ ਨੂੰ ਗੋਲੀ ਮਾਰ ਦਿੰਦਾ ਹਾਂ, ਗੱਲ ਖਤਮ ਹੋ ਜਾਵੇਗੀ, ਸ਼ਰਤ ਇੱਥੇ ਹੀ ਖਤਮ ਹੋ ਜਾਵੇਗੀ। ਪਰ ਜਦੋਂ ਉਹ ਉੱਥੇ ਪਹੁੰਚਿਆ ਤਾਂ ਦੇਖਦਾ ਹੈ ਕਿ ਉਸ ਘਰ ਦਾ ਦਰਵਾਜ਼ਾ ਖੁੱਲ੍ਹਿਆ ਹੋਇਆ ਹੈ, ਉਹ ਵਿਅਕਤੀ ਤਾਂ ਬਾਹਰ ਨਿਕਲ ਚੁੱਕਿਆ ਹੈ। ਇੱਕ ਚਿੱਠੀ ਉੱਥੇ ਚਿਪਕੀ ਹੋਈ ਹੈ ਜਿਸ 'ਤੇ ਲਿਖਿਆ ਹੋਇਆ ਸੀ ਕਿ ਮੇਰੇ ਪਿਆਰੇ ਦੋਸਤ, ਸ਼ਰਤ ਖਤਮ ਹੋਣ ਵਿੱਚ ਸਿਰਫ ਇੱਕ ਦਿਨ ਹੀ ਬਚਿਆ ਹੈ। ਹੁਣ ਤਾਂ ਮੈਂ ਇਸ ਸ਼ਰਤ ਨੂੰ ਖਤਮ ਕਰਨ ਵਾਲਾ ਹਾਂ, 10 ਲੱਖ ਰੁਪਏ ਜਿੱਤਣ ਵਾਲਾ ਹਾਂ, ਪਰ ਅੰਦਰ ਰਹਿ ਕੇ ਮੈਂ ਸਮਝ ਲਿਆ ਕਿ 10 ਲੱਖ ਰੁਪਈਆਂ ਦੀ ਕੋਈ ਵੈਲਿਊ ਨਹੀਂ ਹੈ। ਇਸ ਲਈ ਮੈਂ ਇਹ ਸ਼ਰਤ ਆਪ ਹੀ ਤੋੜ ਦਿੱਤੀ, ਤੈਨੂੰ ਕੋਈ ਪੈਸੇ ਦੇਣ ਦੀ ਜ਼ਰੂਰਤ ਨਹੀਂ ਹੈ। ਮੈਂ ਅੰਦਰ ਰਹਿ ਕੇ ਮਹਿਸੂਸ ਕੀਤਾ ਹੈ ਕਿ ਆਪਾਂ ਆਪਣੇ ਆਪ ਨਾਲ ਮਿਲ ਸਕਦੇ ਹਾਂ, ਆਪਣੀ ਤਾਕਤ ਨੂੰ ਵਧਾ ਸਕਦੇ ਹਾਂ। ਧਿਆਨ ਦੇ ਜ਼ਰੀਏ ਅਸੀਂ ਇੱਕ ਅਸੀਮ ਸ਼ਕਤੀ ਦਾ ਅਨੁਭਵ ਕਰ ਸਕਦੇ ਹਾਂ। ਉਸ ਦੋਸਤ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਸ ਨੂੰ ਸਮਝ ਵਿੱਚ ਆ ਗਿਆ ਕਿ ਜ਼ਿੰਦਗੀ ਦਾ ਸਾਰ ਕੀ ਹੈ। ਬੈਲੈਂਸ ਖੁਦ ਨਾਲ ਕਿਵੇਂ ਬਣਾਉਣਾ ਹੈ ਜ਼ਿੰਦਗੀ ਵਿੱਚ। ਜੇਕਰ ਤੁਸੀਂ ਇਸ ਕਹਾਣੀ ਤੋਂ ਸਿੱਖਣਾ ਹੈ ਤਾਂ ਇਹ ਨਾ ਸੋਚੋ ਕਿ ਇੱਕ ਸਾਲ ਲਈ ਬੰਦ ਹੋਣਾ ਪਵੇਗਾ। ਤੁਸੀਂ ਆਪਣੇ ਪੂਰੇ ਦਿਨ ਵਿੱਚੋਂ ਇੱਕ ਘੰਟਾ ਆਪਣੇ ਆਪ ਲਈ ਕੱਢੋ। ਇੱਕ ਘੰਟਾ ਜੇ ਮੁਸ਼ਕਲ ਹੈ ਤਾਂ ਅੱਧਾ ਘੰਟਾ ਕੱਢੋ ਅਤੇ ਇਹ ਸੋਚੋ ਕਿ ਕਿਸੇ ਨੇ ਤੁਹਾਡੇ ਨਾਲ ਸ਼ਰਤ ਲਗਾ ਲਈ ਹੈ ਅਤੇ ਤੁਸੀਂ ਅੱਧੇ ਘੰਟੇ ਲਈ ਚੁੱਪਚਾਪ ਇੱਕ ਜਗ੍ਹਾ 'ਤੇ ਬੈਠੇ ਰਹਿਣਾ ਹੈ। ਕਿਸੇ ਮੋਬਾਈਲ ਜਾਂ ਟੀਵੀ ਦੇ ਸਹਾਰੇ ਨਹੀਂ, ਬਲਕਿ ਆਪਣੇ ਅੰਦਰ ਦੀ ਆਤਮਾ ਦੇ ਰਾਹੀਂ ਆਪਣੇ ਅੰਦਰ ਦੀ ਸ਼ਾਂਤੀ ਲੱਭਣੀ ਹੈ। ਤੁਸੀਂ ਮਹਿਸੂਸ ਕਰੋਗੇ ਕਿ ਉਹ ਅੱਧਾ ਘੰਟਾ ਤੁਹਾਡੇ ਦਿਨ ਭਰ ਦੀ ਸ਼ਕਤੀ ਨੂੰ ਦੁੱਗਣਾ ਚੌਗਣਾ ਕਰ ਦੇਵੇਗਾ। ਬਸ ਉਹ ਅੱਧਾ ਘੰਟਾ ਆਪਣੇ ਆਪ ਨੂੰ ਦੇਵੋ, ਤੁਹਾਡੇ ਬਚੇ ਹੋਏ 23.5 ਘੰਟੇ ਵਿੱਚ ਐਨਰਜੀ ਬਹੁਤ ਜ਼ਿਆਦਾ ਵੱਧ ਜਾਵੇਗੀ। ਇਹ ਜੋ ਸ਼ਾਂਤੀ ਦੀ ਤਾਕਤ ਹੈ, ਇਕਾਗਰਤਾ ਦੀ ਤਾਕਤ ਹੈ, ਇਹ ਜੋ ਸ਼ਕਤੀ ਹੈ meditation ਦੀ, ਇਸੇ ਨੂੰ ਇਹ ਕਹਾਣੀ ਸਮਝਾਉਂਦੀ ਹੈ। ਧੰਨਵਾਦ।